Everyone at a time.
ਫੜੋ ਸਾਨੂੰ ਸੁੱਟੋ ਨਾ।
Everybody, one at a time.
He can't explain why he's here. He goes, somebody sent him here to make videos, right?
And he has perverted pictures
And he has, yeah, he's got some other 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 inappropriate stuff in his phone. So This man right here.
This man right here.
I'm always I'm always standing in front of him because I don't. don't
He's the poor guy's gonna get beat up for no reason.
He's taking pictures for a foreign entity.
If you are crowding us with a sword, back up. Do not crowd us with
Everybody back up. ਭਾਜੀ ਕੈਮਰੇ ਬੰਦ ਕਰ ਲਓ।
ਸਤਿ ਸ਼੍ਰੀ ਅਕਾਲ ਦੋਸਤੋ, ਲਗਾਤਾਰ ਕੈਨੇਡਾ ਤੋਂ ਜੋ ਇਸ ਸਮੇਂ ਅ, ਝੜਪ ਦੀਆਂ ਅਤੇ ਹੋਰ ਭੰਨ ਤੋੜ ਦੀਆਂ ਅਤੇ ਧਾਰਮਿਕ ਨਾਅਰੇ ਲਗਾਉਣ ਦੀਆਂ ਖਬਰਾਂ ਆ ਰਹੀਆਂ ਨੇ, ਇੱਕ ਦੂਜੇ ਦੇ ਵਿਰੋਧ ਕਰਨ ਦੀਆਂ ਖਬਰਾਂ ਆ ਰਹੀਆਂ ਨੇ, ਉਸ ਦੇ ਕਰਕੇ ਕਾਫੀ ਜ਼ਿਆਦਾ ਇਸ ਸਮੇਂ ਮਾਹੌਲ ਤਣਾਅਪੂਰਵਕ ਬਣਿਆ ਹੋਇਆ ਹੈ। ਤੇ ਉੱਥੇ ਹੀ ਇੱਕ ਘਟਨਾ ਵਾਪਰੀ ਜਿੱਥੇ ਕਿ ਗੁਰਦੁਆਰਾ ਸਾਹਿਬ ਮੈਲਟਨ ਬਰੈਂਪਟਨ ਦੇ ਵਿੱਚ ਇੱਕ ਸ਼ਖਸ, ਜਿਸ ਨੂੰ ਕਿ ਹਿੰਦੂ ਟੈਰਰਿਸਟ ਦੱਸਿਆ ਜਾ ਰਿਹਾ ਹੈ, ਉਸ ਵੱਲੋਂ ਗੁਰਦੁਆਰਾ ਸਾਹਿਬ ਦੇ ਵਿੱਚ ਘੁਸਪੈਠ ਦੀ ਕੋਸ਼ਿਸ਼ ਕੀਤੀ ਗਈ, ਜਿਸ ਦੇ ਮਨਸੇ ਦੱਸੇ ਜਾ ਰਹੇ ਹਨ ਕਿ ਉਸ ਦੀ ਮਨਸਾ ਸੀ ਕਿ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਭੰਨ ਤੋੜ ਕਰਨੀ ਚਾਹੁੰਦਾ ਹੈ। ਪਰ ਗਨੀਮਤ ਰਹੀ ਕਿ ਮੌਕੇ ਤੇ ਹੀ ਸੇਵਾਦਾਰਾਂ ਵੱਲੋਂ ਅਤੇ ਪ੍ਰਬੰਧਕ ਕਮੇਟੀ ਵੱਲੋਂ ਇਸ ਨੂੰ ਕਾਬੂ ਕੀਤਾ ਗਿਆ ਅਤੇ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਪੁਲਿਸ ਦੇ ਹਵਾਲੇ ਇਸ ਸ਼ਖਸ ਨੂੰ ਕਰ ਦਿੱਤਾ ਗਿਆ। ਤੇ ਇਸ ਮੌਕੇ ਅ, ਸ਼ਾਂਤੀ ਬਣਾਏ ਰੱਖਣ ਦੀ ਵੀ ਅਪੀਲ ਕੀਤੀ ਗਈ ਤੇ ਇਸ ਸ਼ਖਸ ਨੂੰ ਪੁਲਿਸ ਦੇ ਹਵਾਲੇ ਕੀਤਾ ਗਿਆ। ਤੇ ਉੱਥੇ ਹੀ ਕੁਝ ਹਿੰਦੂ ਨੌਜਵਾਨਾਂ ਵੱਲੋਂ ਲਗਾਤਾਰ ਵੀਡੀਓਜ਼ ਵੀ ਪਾਈਆਂ ਜਾ ਰਹੀਆਂ ਹਨ, ਜਿਸ ਦੇ ਵਿੱਚ ਉਹਨਾਂ ਵੱਲੋਂ ਸਿੱਖਾਂ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਸਿੱਧੂ ਮੂਸੇਵਾਲੇ ਦੇ ਖਿਲਾਫ ਵੀ ਨਾਅਰੇਬਾਜ਼ੀ ਕੀਤੀ ਗਈ ਕਿਉਂਕਿ ਉਸ ਦੇ ਸਿਰ ਤੇ ਵੀ ਦਸਤਾਰ ਸੀ। ਤੇ ਉੱਥੇ ਹੀ ਇਹਨਾਂ ਲੋਕਾਂ ਵੱਲੋਂ ਲਗਾਤਾਰ ਭੜਕਾਹਟ ਭਰੇ ਅਤੇ ਦੂਜੇ ਦੇ ਖਿਲਾਫ ਅੱਗ ਉਗਲਣ ਵਾਲੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਜਿਸ ਦੇ ਕਰਕੇ ਕਿ ਸਿੱਖ ਜੋ ਕਮਿਊਨਿਟੀ ਹੈ ਉਸ ਵੱਲੋਂ ਵੀ ਲਗਾਤਾਰ ਇਸ ਗੱਲ ਦਾ ਵਿਰੋਧ ਕੀਤਾ ਜਾ ਰਿਹਾ ਹੈ ਤੇ ਕਿਹਾ ਜਾ ਰਿਹਾ ਕਿ ਉਹ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਹਾਲੇ ਉਹਨਾਂ ਨੂੰ ਸਮਝਾ ਰਹੇ ਹਨ। ਤੇ ਦੱਸ ਦਈਏ ਕਿ ਉੱਥੇ ਹੀ ਕੈਨੇਡਾ ਪੁਲਿਸ ਦੀ ਇਸ ਸਮੇਂ ਇਹਨਾਂ ਨੂੰ ਰੋਕਣ ਦੇ ਵਿੱਚ ਨਾਕਾਮਯਾਬ ਦਿਖ ਰਹੀ ਹੈ, ਜਿੱਥੇ ਕਿ ਇੱਕ ਥਾਂ ਤੇ ਤਾਂ ਇਹਨਾਂ ਦੰਗਾਕਾਰੀਆਂ ਵੱਲੋਂ ਪੁਲਿਸ ਤੇ ਵੀ ਹਮਲਾ ਕਰ ਦਿੱਤਾ ਗਿਆ। ਤੁਸੀਂ ਇਹਨਾਂ ਘਟਨਾਵਾਂ ਬਾਰੇ ਕੀ ਸੋਚਦੇ ਹੋ, ਜ਼ਰੂਰ ਕਮੈਂਟ ਕਰਨਾ। ਉਹ ਦੇਖੋ ਮੌਕੇ ਦੀ ਪੂਰੀ ਵੀਡੀਓ। ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜਿਹੜੇ ਦੋਸਤ ਨਵੇਂ ਨੇ। ਸੋ ਆਓ ਦੇਖੋ ਹੁਣ ਇਹ ਮੌਕੇ ਦੀ ਵੀਡੀਓ, ਜਦੋਂ ਇੱਕ ਹਿੰਦੂ ਨੌਜਵਾਨ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਕਾਬੂ ਕੀਤਾ ਗਿਆ ਉੱਥੇ ਦੀ ਕਮੇਟੀ ਵੱਲੋਂ।
Everyone at a time.
ਫੜੋ ਸਾਨੂੰ ਸੁੱਟੋ ਨਾ।
Everybody, one at a time.
He can't explain why he's here. He goes, somebody sent him here to make videos, right? And you have perverted pictures. And he has, yeah, he's got some other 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 inappropriate stuff in his phone. So This man right here.
This man right here.
I'm always I'm always standing in front of him because I don't. don't
He's that poor guy's gonna get beat up for no reason.
If you are crowding us with a sword, back up. Do not crowd us with
Everybody back up. ਭਾਜੀ ਕੈਮਰੇ ਬੰਦ ਕਰ ਲਓ।